ਦੇ ਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਉਸਤਾਦ ਜੀਓ, ਇੱਥੇ ਫੀਸ ਸੀਸ ਦੀ ਲੱਗਦੀ ਏ, ਇੱਥੇ ਫੀਸ ਸੀਸ ਦੀ ਲੱਗਦੀ ਏ, ਇੱਥੇ ਸਿਰ ਕਟਵਾਏ ਜਾਂਦੇ ਨੇ, ਇੱਥੇ ਖੱਲ ਲੁਹਾ ਕੇ ਵੀ ਆਨੰਦ ਦੇ ਸੋਹਲੇ ਗਾਏ ਜਾਂਦੇ ਨੇ। ਇੱਥੇ ਖੱਲ ਲੁਹਾ ਕੇ ਵੀ ਆਨੰਦ ਦੇ ਸੋਹਲੇ ਗਾਏ ਜਾਂਦੇ ਨੇ। ਸਿੱਕਾ ਮਨ ਦੀ ਬਾਜਾਂ ਵਾਲਿਆ ਵੇ, ਸਿੱਕਾ ਮਨ ਦੀ ਬਾਜਾਂ ਵਾਲਿਆ, ਦੁਨੀਆ ਤੇਰੇ ਪੰਥ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਧੰਨਵਾਦ ਜੀਓ। ਇੱਥੇ ਸਿਦਕ ਨਿਭਾਉਣ ਲਈ ਹੱਥੀਂ, ਭਾਈ ਲੱਖੀ ਸ਼ਾਹ, ਇੱਥੇ ਸਿਦਕ ਨਿਭਾਉਣ ਲਈ ਹੱਥੀਂ ਆਪਣੇ ਘਰ ਸੜਵਾਏ ਜਾਂਦੇ ਨੇ। ਇੱਕ ਦੇਗ ਉਬਲਦੇ ਪਾਣੀਆਂ ਦੀ ਵਿੱਚ ਗੋਤੇ ਲਾਏ ਜਾਂਦੇ ਨੇ। ਇੱਕ ਦੇਗ ਉਬਲਦੇ ਪਾਣੀਆਂ ਦੀ ਵਿੱਚ ਗੋਤੇ ਲਾਏ ਜਾਂਦੇ ਨੇ। ਬਸ ਸ਼ੁਕਰ ਰਤਾ ਮਲਾਲ ਨਹੀਂ, ਕਸ਼ਟ ਸਹਿ ਕੇ ਵੀ ਸਤਿਗੁਰੂ ਤੇਰਾ ਸ਼ੁਕਰ ਹੈ। ਬਸ ਸ਼ੁਕਰ ਰਤਾ ਮਲਾਲ ਨਹੀਂ, ਸਿੱਖੀ ਲਈ ਕਸ਼ਟ ਸਹਾਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਤੇ ਸਤਿਗੁਰਾਂ ਨੇ ਜਿਹੜੀ ਕੇਸਾਂ ਦੀ ਬਖਸ਼ਿਸ਼ ਕੀਤੀ ਖਾਲਸਾ ਜੀ, ਉਹ ਬੜੀ ਮਹਿੰਗੀ ਮਿਲੀ ਹੈ। ਕੋਈ ਕੇਸ ਗੁਰੂ ਦੇ ਸਾਂਭਣ ਲਈ, ਕੋਈ ਕੇਸ ਗੁਰੂ ਦੇ ਸਾਂਭਣ ਲਈ ਖੋਪਰ ਲੁਹਾਈ ਜਾਂਦਾ ਏ। ਸਿਰ ਜਾਵੇ ਨਿਭ ਜਾਏ ਸਿਦਕ ਮੇਰਾ ਏ, ਮੁਖੋਂ ਗਾਈ ਜਾਂਦਾ ਏ। ਸਿਰ ਜਾਵੇ ਨਿਭ ਜਾਏ ਸਿਦਕ ਮੇਰਾ ਏ, ਮੁਖੋਂ ਗਾਈ ਜਾਂਦਾ ਏ।
ਸ਼ੁਕਰੀਆ ਜੀਓ। ਬੰਦ ਬੰਦ ਕਟਵਾ ਕੇ ਚਾਅ ਚੜ੍ਹਿਆ, ਬੰਦ ਬੰਦ ਕਟਵਾ ਕੇ ਚਾਅ ਚੜ੍ਹਿਆ, ਤਨ ਆਪਣਾ ਧਰਮ ਲਈ ਵਾਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਤੇ ਭੈਣੋ, ਤੁਸੀਂ ਵੀ ਆਪਣੇ ਆਪ ਤੇ ਮਾਣ ਕਰਿਆ ਕਰੋ। ਆਖਰੀ ਦੋ ਬੰਦ ਉਸਤਾਦ ਜੀਓ। ਇੱਥੇ ਜਿਗਰ ਦੇ ਟੋਟੇ ਕਰ ਟੋਟੇ, ਇੱਥੇ ਜਿਗਰ ਦੇ ਟੋਟੇ ਕਰ ਟੋਟੇ, ਝੋਲੀਆਂ ਵਿੱਚ ਪਾਏ ਜਾਂਦੇ ਨੇ। ਜੰਡਾਂ ਨਾਲ ਬੰਨ੍ਹ ਕੇ ਸੜਦੇ ਨੇ, ਤੋਪਾਂ ਨਾਲ ਢਾਏ ਜਾਂਦੇ ਨੇ। ਜੰਡਾਂ ਨਾਲ ਬੰਨ੍ਹ ਕੇ ਸੜਦੇ ਨੇ, ਤੋਪਾਂ ਨਾਲ ਢਾਏ ਜਾਂਦੇ ਨੇ। ਸ਼ੁਕਰੀਆ ਜੀਓ। ਸਭ ਸੇਵਾ ਵਿੱਚ ਲੁਟਾ ਦਿੰਦੇ, ਸਭ ਸੇਵਾ ਵਿੱਚ ਲੁਟਾ ਦਿੰਦੇ, ਨਹੀਂ ਕਰਦੇ ਫਿਕਰ ਗੁਜ਼ਾਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਤੇ ਖਾਲਸਾ ਜੀਓ, ਜੋ ਸਤਿਗੁਰਾਂ ਦਾ ਹੁਕਮ ਹੈ, ਅੰਦਰ ਦੀ ਸਿੱਖੀ ਚਾਹੀਦੀ, ਅੰਦਰ ਦੀ ਸਿੱਖੀ ਚਾਹੀਦੀ, ਗੁਰੂ ਬਖਸ਼ਿਆ ਜੋ ਕਿਰਦਾਰ ਹੋਵੇ, ਮੁੱਲ ਖਰੀਦੀ ਲਾਲਾ ਗੋਲਾ, ਹੁਕਮ ਰਜ਼ਾ ਨਾਲ ਪਿਆਰ ਹੋਵੇ। ਮੁੱਲ ਖਰੀਦੀ ਲਾਲਾ ਗੋਲਾ, ਹੁਕਮ ਰਜ਼ਾ ਨਾਲ ਪਿਆਰ ਹੋਵੇ। ਸ਼ੁਕਰੀਆ ਜੀਓ। ਚੰਨ ਦੀ ਵੀ ਸਿੱਖੀ ਨਿਭ ਜਾਵੇ, ਕਰਿਓ ਅਰਦਾਸ ਸੰਗਤ ਜੀ। ਚੰਨ ਦੀ ਵੀ ਸਿੱਖੀ ਨਿਭ ਜਾਵੇ, ਬਸ ਤਰਲਾ ਇਹੋ ਵਿਚਾਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਐਸਾ ਸਿੰਘ ਹੁੰਦਾ ਏ ਸਿੰਘੋ, ਗੁਰੂ ਕਲਗੀਆਂ ਵਾਲੇ ਪਿਆਰੇ ਦਾ। ਬਹੁਤ ਬਹੁਤ ਧੰਨਵਾਦ ਜੀਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਜ਼ਿਆਦਾ ਹੋ ਗਿਆ ਜੀਓ। ਦਿਓ ਅਸੀਸ। ਵਾਹਿਗੁਰੂ ਜੀ ਕਾ।